ਰਾਵੀ ਦਰਿਆ 'ਚ ਆਏ ਹੜ੍ਹਾਂ ਕਾਰਨ ਗੁਰਦਾਸਪੁਰ ਦੇ ਕਈ ਪਿੰਡਾਂ 'ਚ ਪਾਣੀ ਦਾ ਪੱਧਰ ਵਧਣ ਨਾਲ ਹਾਲਾਤ ਬੇਕਾਬੂ ਹੋ ਗਏ ਨੇ। ਉਧਰ ਤੁਸੀਂ ਬੰਨ ਵਿੱਚ ਪਾੜ ਪੈਣ ਕਾਰਨ ਨੇੜਲੇ ਪਿੰਡਾਂ 'ਚ ਪਾਣੀ ਭਰ ਚੁੱਕਿਆ ਹੈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਖੁਦ ਹੀ ਰਾਹਤ ਅਤੇ ਬਚਾਅ ਕਾਰਜ ਚਲਾਇਆ। ਉਨ੍ਹਾਂ ਕਿਹਾ ਕਿ 25 ਅਗਸਤ ਤੋਂ ਬਾਅਦ ਸਾਡੇ ਪਿੰਡਾਂ 'ਚ ਅਜੇ ਤੱਕ ਕੋਈ ਵੀ ਅਧਿਕਾਰੀ, ਸੰਸਥਾ ਜਾਂ ਸਿਆਸੀ ਆਗੂ ਸਾਰ ਲੈਣ ਨਹੀਂ ਪਹੁੰਚਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਸਾਡੇ ਵੱਲੋਂ ਕਈ ਵਾਰ ਪ੍ਰਸ਼ਾਸਨ ਵੱਲੋਂ ਜਾਰੀ ਕੀਤੇ ਗਏ ਹੈਲਪਲਾਈਨ ਨੰਬਰ ਤੇ ਵੀ ਫੋਨ ਕੀਤੇ ਗਏ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਹੜ੍ਹਾਂ ਤੋਂ ਪ੍ਰਭਾਵਿਤ ਹੋਏ ਪਿੰਡ ਵਾਸੀਆਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਕੋਸ਼ਿਸ਼ ਅਜੇ ਕੋਈ ਨਹੀਂ ਕੀਤੀ। ਕੱਲ ਆਏ ਸੀ ਕੁਝ ਅਧਿਕਾਰੀ, ਉਹਦੀ ਮਿੰਤੀ ਕਰ ਗਏ ਸੀ ਵੀ ਇਹ ਡੂੰਘਾ ਕਿੰਨਾ ਆ, ਇਹ ਲੰਬਾਈ ਇਹਦੀ ਕਿੰਨੀ ਹੈਗੀ ਆ। ਉਹ ਸਾਰਾ ਕੁਝ ਉਹਦੀ ਮਿੰਤੀ ਮੁੰਤੀ ਕਰਕੇ ਲੈ ਗਏ ਨੇ, ਐਸਟੀਮੇਟ ਵਗੈਰਾ ਜੋ ਵੀ ਉਹਨਾਂ ਦਾ ਕੋਈ ਪ੍ਰੋਸੈਸ, ਉਹਦਾ ਕੋਈ ਪ੍ਰੋਸੀਜਰ ਹੁੰਦਾ ਹੋਏਗਾ। ਉਹ ਤੋਂ ਇਲਾਵਾ ਕੋਈ ਵੱਡਾ ਅਧਿਕਾਰੀ ਜਿਹੜਾ ਕੋਈ ਅਫਸਰ ਕੋਈ ਵੱਡਾ ਜਿਹੜਾ ਇਸ ਡਿਪਾਰਟਮੈਂਟ ਦਾ ਜਾਂ ਇਹਨਾਂ ਸੰਬੰਧਿਤ ਡੀਸੀ, ਐਸਡੀਐਮ ਸਾਹਿਬ, ਕੋਈ ਇਦਾਂ ਦਾ ਅਧਿਕਾਰੀ ਜਿਹੜਾ ਉਹ ਅਜੇ ਤੱਕ ਸਾਡੇ ਕੋਲ ਨਹੀਂ ਆਇਆ।
ਮਸਲਾ ਜੀ ਸਾਡੇ ਆ ਪਾੜ ਪਿਆ ਹੋਇਆ, 150-200 ਫੁੱਟ ਦਾ ਪਾੜ ਆ ਇੱਥੇ, ਤੇ ਇਹ ਜਿਹੜਾ ਆ ਅਸੀਂ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਜਿਹੜਾ ਆ ਮੁਰੰਮਤ ਹੋਣੀ ਚਾਹੀਦੀ ਹੈ ਇਹਦੀ।
ਅਧਿਕਾਰੀ ਕੋਈ ਆਇਆ ਕੋਈ?
ਕੋਈ ਅਧਿਕਾਰੀ ਨਹੀਂ ਆਇਆ ਸਾਡੇ ਕੋਲ ਅਜੇ ਤੱਕ, ਕਿਸੇ ਨੇ ਨਹੀਂ ਪੁੱਛਿਆ ਸਾਨੂੰ ਆਣ ਕੇ ਅਜੇ ਤੱਕ। ਇਦਾਂ ਹੀ ਹੈ ਜੀ।
ਕਿੱਦਾਂ ਜਾ ਰਹੇ ਪਿੰਡ 'ਚ?
ਪਿੰਡ 'ਚ ਜੀ ਅਸੀਂ 4-5 ਕਿਲੋਮੀਟਰ ਘੁੰਮ ਕੇ ਜਿਹੜਾ ਹੈ ਫੇਰ ਜਾਂਦੇ ਆ ਜੀ। ਜੇ ਆਪਾਂ ਨੂੰ ਗਲੜੀ ਨੂੰ ਜਾਣਾ ਪੈਂਦਾ ਤੇ 4-5 ਕਿਲੋਮੀਟਰ ਘੁੰਮ ਕੇ ਤੇ ਫੇਰ ਆਪਾਂ ਉੱਧਰ ਨੂੰ ਜਾਂਦੇ ਆ।